ਕੀ Akali Dal ਜਿਹੜੀ ਵਾਰਸ ਪੰਜਾਬ ਦੇ ਭਾਈ ਅੰਮ੍ਰਿਤਪਾਲ ਸਿੰਘ ਵਾਲੀ ਜਥੇਬੰਦੀ ਹੈਗੀ ਹੈ, ਉਹਨੂੰ ਹੀ ਆਪਣਾ ਮੁੱਖ ਦੁਸ਼ਮਣ ਲੈ ਕੇ ਚੱਲ ਰਿਹਾ ਹੈਗਾ, ਚੱਲ ਕੀ ਰਿਹਾ ਹੈ?
ਵੀ ਉਹਨਾਂ ਦੀ ਸਿਕਿਉਰਿਟੀ ਵਿਦਡਰਾ ਕਰ ਲਈ ਗਈ ਹੈਗੀ ਆ, ਸੋ ਉਹ ਤਿਲਮਿਲਾ ਰਹੇ ਨੇ ਵੀ ਜਿਹੜੀ ਸਾਡੀ ਇੱਕ ਤਰ੍ਹਾਂ ਨਾਲ ਸਿਕਿਉਰਿਟੀ ਨਾਲ ਜਿਹੜਾ ਇੱਕ ਸਟੇਟਸ ਹੁੰਦਾ ਉਹ ਖਤਮ ਹੋਇਆ, ਉਹ ਡਰ ਵੀ ਰਹੇ ਨੇ। ਉਹ ਇੱਕ ਤਾਂ ਉਹ ਸਿਕਿਉਰਿਟੀ ਲੈਣੀ ਚਾਹੁੰਦੇ ਹੈਗੇ। ਉਹ ਉਸ ਚੈਟ ਵਿੱਚੋਂ ਹੁਣ ਹੋਇਆ ਵੀ ਕੁਝ ਬੰਦਿਆਂ ਦੇ ਕਤਲ ਕਰਨ ਦੀਆਂ ਗੱਲਾਂ ਦੱਸੀਆਂ ਵੀ ਉਹਦੇ ਵਿੱਚ ਬਿਕਰਮ ਸਿੰਘ ਮਜੀਠੀਆ, ਰਵਨੀਤ ਸਿੰਘ ਬਿੱਟੂ ਜਾਂ ਕੁਝ ਹੋਰ ਲੋਕਾਂ ਦੇ ਵੀ, ਪਲਵਿੰਦਰ ਸਿੰਘ ਤਲਵਾੜਾ ਆ, ਉਹਨਾਂ ਦੇ ਨਾਲ। ਸੋ ਇਸ ਕਿਸਮ ਦੀਆਂ ਜਿਹੜੀਆਂ ਚੈਟਸ ਨੇ, ਅੱਜ ਕੱਲ੍ਹ ਟੈਕਨੋਲੋਜੀ ਇੰਨੀ ਵੱਧ ਗਈ ਹੋਈ ਆ ਵੀ ਤੁਸੀਂ ਕਿਸੇ ਦੀ ਵੀ ਚੈਟ, ਤੁਹਾਨੂੰ ਸਿਰਫ ਕਿਸੇ ਵੀ ਬੰਦੇ ਦਾ 20 ਸੈਕਿੰਡ ਦਾ ਵੌਇਸ ਦਾ ਜਿਹੜਾ ਸੈਂਪਲ ਚਾਹੀਦਾ, ਕਿਸੇ 20 ਸੈਕਿੰਡ ਦੇ ਵੌਇਸ ਦੇ ਸੈਂਪਲ ਨਾਲ ਮੇਰੇ ਖਿਆਲ ਜਿਹੜੇ ਤਕਨੀਕੀ ਤੌਰ ਤੇ ਮਾਹਰ ਨੇ ਉਹ ਬਿਕਰਮ ਸਿੰਘ ਮਜੀਠੀਆ ਦੀ ਉਹ ਚੈਟ ਬਣਾ ਸਕਦੇ ਆ ਕੋਈ ਨਾ ਕੋਈ, ਹੈ ਨਾ। ਤੇ ਦੂਸਰਾ ਇਹ ਹੈਗਾ ਵੀ ਜਿਸ ਕਿਸਮ ਨਾਲ Akali Dal ਜਿਹੜਾ ਹੈਗਾ ਉਹ ਚੈਲੰਜ ਸਮਝ ਰਿਹਾ ਹੈਗਾ ਭਾਈ ਅੰਮ੍ਰਿਤਪਾਲ ਸਿੰਘ ਨੂੰ। ਗੁਰੂ ਦਾ ਅੰਮ੍ਰਿਤ ਛਕਣ ਤੋਂ ਪਹਿਲਾਂ ਦੀ ਕੀ ਜ਼ਿੰਦਗੀ ਆ, ਉਹ ਜਦੋਂ ਆਪਾਂ ਅੰਮ੍ਰਿਤ ਛਕਦੇ ਆ ਸਾਰੇ ਜਣੇ ਤਾਂ ਉੱਥੇ ਕਿਹਾ ਜਾਂਦਾ ਵੀ ਅੱਜ ਤੋਂ ਬਾਅਦ ਤੁਹਾਡੇ ਜਿਹੜੇ ਪੁਰਾਣੇ ਕਰਮ ਨੇ ਉਹ ਖਤਮ ਨੇ, ਨਾਸ ਨੇ, ਹਨਾ ਹਨਾ ਵੀ ਹਾਂ ਵੀ ਉਹਦੇ ਬਾਰੇ ਕੋਈ ਵਿਚਾਰ ਚਰਚਾ ਕਰਨ ਦੀ ਤੁਹਾਨੂੰ ਲੋੜ ਨਹੀਂ, ਵੀ ਉਹ ਸਾਰਾ ਕੁਝ ਖਤਮ ਹੋ ਗਿਆ, ਅੱਜ ਤੋਂ ਤੁਹਾਡਾ ਇੱਕ ਪੁਨਰ ਜਨਮ ਹੋਇਆ।
ਜੀ ਜੀ ਨਾਸ ਸਿਧਾਂਤ ਉੱਥੇ ਨਾਸ ਸਿਧਾਂਤ ਲਾਗੂ ਹੋ ਜਾਂਦਾ ਹੈ ਕਿ ਜੀ। ਹੂੰ ਜੀ ਜੀ
ਹੁਣ ਜਿਹੜੇ ਖਾੜਕੂ ਲਹਿਰ ਦੌਰਾਨ ਜਿੰਨੇ ਨੌਜਵਾਨ ਬਾਰਡਰ ਪਾਰ ਜਾ ਕੇ ਹਥਿਆਰ ਵਗੈਰਾ ਲਿਆਉਂਦੇ ਰਹੇ ਆ, ਉਹ ਉਹਨਾਂ ਨੂੰ ਬਾਰਡਰ ਪਾਰ ਕਰਨ ਦਾ ਇਸੇ ਲਈ ਤਜਰਬਾ ਸੀ।
ਹੂੰ
1984 ਤੋਂ ਪਹਿਲਾਂ ਉਹ ਨਸ਼ਿਆਂ ਵਗੈਰਾ ਦੀ ਸਮਗਲਿੰਗ ਕਰਨ ਲਈ ਬਾਰਡਰ ਪਾਰ ਕਰਨ ਜਾਂਦੇ ਹੁੰਦੇ ਸੀ।
ਹੂੰ ਹੂੰ ਹੂੰ
ਸੋ ਜਦੋਂ ਉਹਨਾਂ ਵਿੱਚ ਸਿੱਖੀ ਜਾਗੀ ਤਾਂ ਉਹ ਬਾਰਡਰ ਪਾਰ ਕਰਨ ਦੀ ਜਿਹੜੀ ਸਥਿਤੀ ਆ ਉਹਨਾਂ ਨੇ ਹਥਿਆਰਾਂ ਦੇ ਰੂਪ ਚ ਲੈ ਆਂਦੀ, ਉਹ ਸਿੱਖੀ ਨੂੰ ਸਮਰਪਿਤ ਹੋ ਗਏ।
ਜੀ ਜੀ ਹੂੰ
ਨਹੀਂ, ਇਹਨਾਂ ਨੂੰ ਫਿਰ ਇਸੇ ਗੱਲੋਂ ਹੀ ਸਮਝਣਾ ਚਾਹੀਦਾ ਨਾ ਵੀ ਜਦੋਂ ਇਲੈਕਸ਼ਨਾਂ ਵੇਲੇ ਭਾਈ ਅੰਮ੍ਰਿਤਪਾਲ ਸਿੰਘ ਦੀ ਵਿਰੋਧਤਾ ਕਰਕੇ ਉਹਨਾਂ ਨੂੰ ਕੁਝ ਨਹੀਂ ਮਿਲਿਆ, ਵੀ ਇਹ ਰਾਜਨੀਤੀ ਪੁੱਠੀ ਪਈ ਆ, ਤਾਂ ਘੱਟੋ ਘੱਟ ਫਿਰ ਉਹ ਰਾਜਨੀਤੀ ਨਾ ਕਰਨ ਜਿਹੜੀ ਉਹਨਾਂ ਨੂੰ ਪੁੱਠੀ ਪੈ ਰਹੀ ਹੈਗੀ ਆ।
ਹੂੰ ਹੂੰ ਸਰਦਾਰ ਬਿਕਰਮ ਸਿੰਘ ਮਜੀਠੀਆ ਹੋਣਾਂ ਦੇ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਇੱਕ ਮੁਹਿੰਮ ਆਪਾਂ ਕਹਿ ਲਈਏ ਕਿ ਵਿੱਢੀ ਹੋਈ ਹੈ, ਜਿਸ ਦੇ ਵਿੱਚ ਉਹ ਪ੍ਰੈਸ ਕਾਨਫਰੰਸਿਸ ਵੀ ਕਰਦੇ ਨੇ। ਪਹਿਲਾਂ ਕੁਝ ਚੈਟ ਵਾਇਰਲ ਕਰਦੇ ਨੇ, ਜਿੱਦਾਂ ਆਪਾਂ ਪਹਿਲਾਂ ਵੀ ਪ੍ਰੋਗਰਾਮਾਂ ਦੇ ਵਿੱਚ ਦੱਸਿਆ ਕਿ ਜਿਹੜੇ ਗੈਂਗਸਟਰ ਕਹੇ ਜਾਂਦੇ ਜੈਪਾਲ ਭੁੱਲਰ ਹੈਗੇ ਨੇ, ਉਹਨਾਂ ਦੇ ਜਿਹੜਾ ਪਿਤਾ ਦੇ ਵੱਲੋਂ ਕਾਫੀ ਕੁਝ ਜਿਹੜਾ ਹੈ ਰਿਜੈਕਟ ਵੀ ਜਿਹੜਾ ਹੈ ਕੀਤਾ ਗਿਆ। ਫਿਰ ਉਸ ਤੋਂ ਬਾਅਦ ਜਿਹੜੀਆਂ ਹੈਗੀਆਂ ਪਿਛਲੇ ਦਿਨੀਂ ਉਹ ਕੁਝ ਵੀਡੀਓਜ਼ ਜਾਰੀ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਭਰਾ ਦੀਆਂ ਵੀਡੀਓਜ਼ ਇਹ ਕਹਿ ਕੇ ਜਿਹੜਾ ਹੈਗਾ ਏ ਵੱਡੇ ਇਲਜ਼ਾਮ ਜਿਹੜੇ ਉਹਨਾਂ ਤੇ ਲਾਉਂਦੇ ਹੈਗੇ ਨੇ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ, ਕੀ ਇਹ ਸਾਰਾ ਕੁਝ ਰਾਜਨੀਤਿਕ ਹੈ, ਸਿਕਿਉਰਿਟੀ ਦਾ ਮਸਲਾ ਹੈ ਜਾਂ ਕੀ ਕੁਝ ਹੈ? ਕਿਸ ਪੱਖ ਤੋਂ ਇਹ ਸਾਰਾ ਕੁਝ ਹੋ ਰਿਹਾ ਹੈ? ਕੀ Akali Dal ਜਿਹੜੀ ਵਾਰਸ ਪੰਜਾਬ ਦੇ ਭਾਈ ਅੰਮ੍ਰਿਤਪਾਲ ਸਿੰਘ ਵਾਲੀ ਜਥੇਬੰਦੀ ਹੈਗੀ ਹੈ, ਉਹਨੂੰ ਹੀ ਆਪਣਾ ਮੁੱਖ ਦੁਸ਼ਮਣ ਲੈ ਕੇ ਚੱਲ ਰਿਹਾ ਹੈਗਾ, ਚੱਲ ਕੀ ਰਿਹਾ ਹੈ?
ਹਾਂਜੀ, ਸੋ ਇਹ ਕਾਫੀ ਸਾਰੇ ਤਿੰਨ ਚਾਰ ਹੀ ਸਵਾਲ ਨੇ ਜਿਹੜੇ ਤੁਸੀਂ ਲਿਆਂਦੇ ਹੈਗੇ ਆ।
ਹੂੰ
ਸਭ ਤੋਂ ਪਹਿਲਾਂ ਤਾਂ ਇੱਕ ਸਿਕਿਉਰਿਟੀ ਦਾ ਮਸਲਾ ਵੀ ਹੈ ਵੀ ਉਹਨਾਂ ਦੀ ਸਿਕਿਉਰਿਟੀ ਵਿਦਡਰਾ ਕਰ ਲਈ ਗਈ ਹੈਗੀ ਆ, ਸੋ ਉਹ ਤਿਲਮਿਲਾ ਰਹੇ ਨੇ ਵੀ ਜਿਹੜੀ ਸਾਡੀ ਇੱਕ ਤਰ੍ਹਾਂ ਨਾਲ ਸਿਕਿਉਰਿਟੀ ਨਾਲ ਜਿਹੜਾ ਇੱਕ ਸਟੇਟਸ ਹੁੰਦਾ ਉਹ ਖਤਮ ਹੋਇਆ, ਉਹ ਡਰ ਵੀ ਰਹੇ ਨੇ।
ਹੂੰ
ਉਹ ਇੱਕ ਤਾਂ ਉਹ ਸਿਕਿਉਰਿਟੀ ਲੈਣੀ ਚਾਹੁੰਦੇ ਹੈਗੇ। ਉਹ ਉਸ ਚੈਟ ਵਿੱਚੋਂ ਹੁਣ ਹੋਇਆ ਵੀ ਕੁਝ ਬੰਦਿਆਂ ਦੇ ਕਤਲ ਕਰਨ ਦੀਆਂ ਗੱਲਾਂ ਦੱਸੀਆਂ ਵੀ ਉਹਦੇ ਵਿੱਚ ਬਿਕਰਮ ਸਿੰਘ ਮਜੀਠੀਆ, ਰਵਨੀਤ ਸਿੰਘ ਬਿੱਟੂ ਜਾਂ ਕੁਝ ਹੋਰ ਲੋਕਾਂ ਦੇ ਵੀ, ਪਲਵਿੰਦਰ ਸਿੰਘ ਤਲਵਾੜਾ ਆਇਆ ਉਹਨਾਂ ਦੇ ਨਾਲ। ਸੋ ਉਹ ਹੁਣ ਅਸੀਂ ਸਿੱਖ ਸੰਗਤਾਂ ਨੂੰ ਦੱਸੀਏ ਵੀ ਇਸ ਕਿਸਮ ਦੀਆਂ ਜਿਹੜੀਆਂ ਚੈਟਸ ਨੇ, ਅੱਜ ਕੱਲ੍ਹ ਟੈਕਨੋਲੋਜੀ ਇੰਨੀ ਵੱਧ ਗਈ ਹੋਈ ਆ ਵੀ ਤੁਸੀਂ ਕਿਸੇ ਦੀ ਵੀ ਚੈਟ, ਤੁਹਾਨੂੰ ਸਿਰਫ ਕਿਸੇ ਵੀ ਬੰਦੇ ਦਾ 20 ਸੈਕਿੰਡ ਦਾ ਵੌਇਸ ਦਾ ਜਿਹੜਾ ਸੈਂਪਲ ਚਾਹੀਦਾ, ਕਿਸੇ 20 ਸੈਕਿੰਡ ਦੇ ਵੌਇਸ ਦੇ ਸੈਂਪਲ ਨਾਲ ਮੇਰੇ ਖਿਆਲ ਜਿਹੜੇ ਤਕਨੀਕੀ ਤੌਰ ਤੇ ਮਾਹਰ ਨੇ ਉਹ ਬਿਕਰਮ ਸਿੰਘ ਮਜੀਠੀਆ ਦੀ ਉਹ ਚੈਟ ਬਣਾ ਸਕਦੇ ਆ ਕੋਈ ਨਾ ਕੋਈ, ਹੈ ਨਾ, ਤਕਨੀਕੀ ਤੌਰ ਤੇ ਕਰਕੇ। ਇੱਕ ਤਾਂ ਇਸ ਗੱਲੋਂ ਸੁਚੇਤ ਰਹਿਣਾ, ਤੇ ਦੂਸਰਾ ਇਹ ਹੈਗਾ ਵੀ ਜਿਸ ਕਿਸਮ ਨਾਲ ਅਕਾਲੀ ਦਲ ਜਿਹੜਾ ਹੈਗਾ ਉਹ ਚੈਲੰਜ ਸਮਝ ਰਿਹਾ ਹੈਗਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ, ਕਿਉਂਕਿ ਇੱਕ ਆਪ ਮੁਹਾਰੀ ਮੁਹਿੰਮ ਵਿੱਚ 2 ਸੀਟਾਂ ਲੈ ਜਾਣੀਆਂ ਔਰ ਅਕਾਲੀ ਦਲ ਦੇ ਸਭ ਤੋਂ ਧੁਰੰਧਰ ਜਿਹੜੇ ਸੀਗੇ ਵਿਰਸਾ ਸਿੰਘ ਵਲਟੋਹਾ ਨੂੰ ਬਹੁਤ 1 ਲੱਖ ਤੋਂ ਵੀ ਘੱਟ ਵੋਟਾਂ ਪੈਣੀਆਂ। ਸੋ ਚੈਲੰਜ ਤਾਂ ਉਹਨਾਂ ਨੂੰ ਜਿਹੜਾ ਹੈਗਾ ਉਹ ਸਮਝ ਆ ਰਿਹਾ ਹੈਗਾ ਨਾ। ਸੋ ਇਸ ਤਰ੍ਹਾਂ ਇਹ ਕਈ ਕਿਸਮ ਦੀਆਂ ਗੱਲਾਂ ਨੇ। ਉਹਨਾਂ ਦਾ ਵੱਡਾ ਰਾਜਨੀਤਿਕ ਚੈਲੰਜ ਆ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਆ ਰਿਹਾ। ਇਸੇ ਕਰਕੇ ਸਰਕਾਰਾਂ ਨਾਲ ਮਿਲ ਕੇ ਉਹਨਾਂ ਦੀ NSA ਆ ਜਿਹੜੀ ਵਧਾਈ ਜਾ ਰਹੀ ਹੈਗੀ ਆ। ਦੂਸਰਾ ਸਿੱਖ ਸੰਗਤਾਂ ਲਈ ਇਹ ਸੰਦੇਸ਼ ਹੈਗਾ ਵੀ ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਗੁਰੂ ਦਾ ਅੰਮ੍ਰਿਤ ਛਕਣ ਤੋਂ ਪਹਿਲਾਂ ਦੀ ਕੀ ਜ਼ਿੰਦਗੀ ਆ, ਹਾਂ, ਉਹ ਜਦੋਂ ਆਪਾਂ ਅੰਮ੍ਰਿਤ ਛਕਦੇ ਆ ਸਾਰੇ ਜਣੇ ਤਾਂ ਉੱਥੇ ਕਿਹਾ ਜਾਂਦਾ ਵੀ ਅੱਜ ਤੋਂ ਬਾਅਦ ਤੁਹਾਡੇ ਜਿਹੜੇ ਪੁਰਾਣੇ ਕਰਮ ਨੇ ਉਹ ਖਤਮ ਨੇ, ਨਾਸ ਨੇ, ਹਨਾ, ਹਨਾ ਵੀ ਹਾਂ ਵੀ ਉਹਦੇ ਬਾਰੇ ਕੋਈ ਵਿਚਾਰ ਚਰਚਾ ਕਰਨ ਦੀ ਤੁਹਾਨੂੰ ਲੋੜ ਨਹੀਂ, ਵੀ ਉਹ ਸਾਰਾ ਕੁਝ ਖਤਮ ਹੋ ਗਿਆ, ਅੱਜ ਤੋਂ ਤੁਹਾਡਾ ਇੱਕ ਪੁਨਰ ਜਨਮ ਹੋਇਆ ਹੈਗਾ।
ਨਾਸ ਸਿਧਾਂਤ ਲਾਗੂ
ਸੋ ਜਦੋਂ ਦਾ ਉਹਨਾਂ ਨੇ ਅੰਮ੍ਰਿਤ ਛਕਿਆ ਤੇ ਜਦੋਂ ਦਾ ਉਹ ਤੋਂ ਮੇਰੇ ਖਿਆਲ 2 ਮਹੀਨਿਆਂ ਬਾਅਦ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈਗਾ, ਹਨਾ। ਸੋ ਇਸੇ ਚੱਕਰ 'ਚ ਹੁਣ ਇਹ ਹੈਗਾ ਵੀ ਜੇ ਤੁਸੀਂ ਦੇਖੋ ਨਾ, ਹਰਜਿੰਦਰ ਸਿੰਘ ਜਿੰਦਾ ਸਾਡੇ ਸਭ ਤੋਂ ਵੱਡੇ ਸ਼ਹੀਦ ਨੇ ਉਹਨਾਂ ਦਾ ਸਮਾਜਿਕ ਜੀਵਨ ਵੀ ਐਂ ਸੀਗਾ।
ਜੀ, ਬਿਲਕੁਲ ਇਦਾਂ।
ਸੰਤਾਂ ਦੇ ਸੰਪਰਕ ਵਿੱਚ ਆਉਣ ਤੋਂ ਪਹਿਲਾਂ ਉਹ ਸਾਰਾ ਕੁਝ ਇਹ ਕਾਲਜ ਯੂਨੀਵਰਸਿਟੀਆਂ ਵਿੱਚ ਜਿਹੜੇ ਆਮ ਨੌਜਵਾਨ ਕਰਦੇ ਆ ਔਰ ਬਹੁਤੇ ਸਾਰੇ ਇਸ ਤਰ੍ਹਾਂ ਹੀ ਕਰਦੇ ਹੁੰਦੇ ਨੇ। ਜਦੋਂ ਗੁਰੂ ਦੀ ਬਖਸ਼ਿਸ਼ ਹੋ ਜਾਂਦੀ ਹੈਗੀ ਆ, ਫਿਰ ਉਹ ਜਦੋਂ ਗੁਰੂ ਦਾ ਥਾਪੜਾ ਮਿਲ ਜਾਂਦਾ ਹੈ ਜਾਂ ਕਿਸੇ ਸੰਤ ਮਹਾਪੁਰਸ਼ ਦਾ ਥਾਪੜਾ ਮਿਲ ਜਾਂਦਾ ਤਾਂ ਉਹ ਕਾਰਵਾਈਆਂ ਕਰਦੇ ਨੇ। ਹੁਣ ਜਿਹੜੇ ਖਾੜਕੂ ਲਹਿਰ ਦੌਰਾਨ ਜਿੰਨੇ ਨੌਜਵਾਨ ਬਾਰਡਰ ਪਾਰ ਜਾ ਕੇ ਹਥਿਆਰ ਵਗੈਰਾ ਲਿਆਉਂਦੇ ਰਹੇ ਆ, ਉਹ ਉਹਨਾਂ ਨੂੰ ਬਾਰਡਰ ਪਾਰ ਕਰਨ ਦਾ ਇਸੇ ਲਈ ਤਜਰਬਾ ਸੀ। 1984 ਤੋਂ ਪਹਿਲਾਂ ਉਹ ਨਸ਼ਿਆਂ ਵਗੈਰਾ ਦੀ ਸਮਗਲਿੰਗ ਕਰਨ ਲਈ ਬਾਰਡਰ ਪਾਰ ਕਰਨ ਜਾਂਦੇ ਹੁੰਦੇ ਸੀ। ਸੋ ਜਦੋਂ ਉਹਨਾਂ ਵਿੱਚ ਸਿੱਖੀ ਜਾਗੀ ਤਾਂ ਉਹ ਬਾਰਡਰ ਪਾਰ ਕਰਨ ਦੀ ਜਿਹੜੀ ਸਥਿਤੀ ਆ ਉਹਨਾਂ ਨੇ ਹਥਿਆਰਾਂ ਦੇ ਰੂਪ ਚ ਲੈ ਆਂਦੀ, ਉਹ ਸਿੱਖੀ ਨੂੰ ਸਮਰਪਿਤ ਹੋ ਗਏ।
ਉਸ ਤੋਂ ਪਹਿਲਾਂ ਦਾ ਉਹਨਾਂ ਦਾ ਕੀ ਜੀਵਨ ਸੀ, ਸਾਨੂੰ ਉਹਦੇ ਬਾਰੇ ਬਹੁਤਾ ਧਿਆਨ ਕਰਨ ਦੀ ਲੋੜ ਨਹੀਂ। ਜਦੋਂ ਉਹ ਕੌਮ ਨੂੰ, ਆਪਣੇ ਪੰਥ ਨੂੰ, ਆਪਣੇ ਧਰਮ ਨੂੰ ਸਮਰਪਿਤ ਹੋ ਗਏ, ਉਹ ਤੋਂ ਬਾਅਦ ਜਿਹੜਾ ਉਹਨਾਂ ਨੇ ਨੈਤਿਕ ਜੀਵਨ ਜੀਵਿਆ, ਜਿੰਨੀਆਂ ਮਹਾਨ ਸ਼ਹਾਦਤਾਂ ਜਾਂ ਬੁਲੰਦ ਸਰਗਰਮੀਆਂ ਕਰੀਆਂ, ਸੋ ਕੌਮ ਨੂੰ ਉਹਦਾ ਜਿਹੜਾ ਖਿਆਲ ਰੱਖਣਾ ਚਾਹੀਦਾ ਹੈਗਾ। ਸੋ ਬਿਕਰਮ ਸਿੰਘ ਮਜੀਠੀਆ ਜਿਹੜੇ ਹੈਗੇ ਆ ਵੀ ਕਿਸ ਪਰਿਵਾਰ ਚੋਂ ਆਏ, ਦੱਸਿਆ ਜਾਂਦਾ ਵੀ ਜਿਹੜਾ ਜਨਰਲ ਡਾਇਰ ਨਾਲ ਜਿਹੜੇ ਉਹਨਾਂ ਦੇ ਸਬੰਧ, ਹਨਾ,
ਈਵਨ ਭਗਵੰਤ ਮਾਨ ਦੀਆਂ ਵੀਡੀਓ ਸਾਹਮਣੇ ਹੈਗੀਆਂ ਵੀ ਕਹਿੰਦੇ ਵੀ ਇੱਧਰ ਆ ਕੇ ਉਹਨਾਂ ਨੇ ਡਿਨਰ ਵਗੈਰਾ ਜਾਂ ਨਾਸ਼ਤਾ ਰਾਤ ਦਾ ਜਦੋਂ ਕਤਲੇਆਮ ਕਰਕੇ ਇਹਨਾਂ ਦੇ ਪੁਰਖਿਆਂ ਦੇ ਘਰੇ ਕੀਤਾ ਸੀ, ਤੇ ਉਹਦੇ ਕਰਕੇ ਆਪਾਂ ਬਿਕਰਮ ਸਿੰਘ ਮਜੀਠੀਆ ਨੂੰ ਵੀ ਦੋਸ਼ ਨਹੀਂ ਦੇ ਸਕਦੇ।
ਹਾਂ ਵੀ ਸਾਰਾ ਕੁਝ, ਹਨਾ, ਹਾਂ ਬਿਲਕੁਲ ਬਿਲਕੁਲ। ਸੋ ਇਹ ਇੱਥੇ ਵੀ ਇਹ ਗੱਲ ਹੈਗੀ ਆ। ਦੂਜੀ ਵੱਡੀ ਗੱਲ ਹੈਗੀ ਆ ਵੀ ਇੱਕ ਹੁੰਦਾ ਨਿੱਜੀ ਕਰੈਕਟਰ, ਇੱਕ ਹੈਗਾ ਪੰਥ ਨਾਲ ਧਰੋਹ ਕਮਾਉਣਾ, ਹਨਾ।
ਜੀ ਜੀ।
ਜਿਹੜਾ ਬੰਦਾ ਪੰਥ ਨਾਲ ਧਰੋਹ ਨਹੀਂ ਕਮਾ ਰਿਹਾ, ਉਹਦੇ ਨਿੱਜੀ ਜੀਵਨ 'ਚ ਜਿਹੜੀਆਂ ਕਮਜ਼ੋਰੀਆਂ ਨੇ, ਹੁਣ ਮਹਾਰਾਜਾ ਰਣਜੀਤ ਸਿੰਘ ਤੇ ਦੋਸ਼ ਆਉਂਦਾ ਵੀ ਉਹਨੇ ਕਾਫੀ ਸਾਰੇ ਵਿਆਹ ਕਰਾਏ ਜਾਂ ਉਹਦਾ ਕਿਸੇ ਕਿਸੇ ਨੱਚਣ ਵਾਲੀ ਔਰਤ ਨਾਲ, ਹਨਾ, ਕੋਈ ਇਹ ਰਿਲੇਸ਼ਨ, ਇਹ ਉਹਦੀ ਨਿੱਜੀ ਜ਼ਿੰਦਗੀ ਆ।
ਹੂੰ ਜੀ ਜੀ। ਹੂੰ ਜੀ ਜੀ ਜੀ। ਹੂੰ
ਪਰ ਜਿਹੜਾ ਉਹਨੇ ਪੰਥ ਨਾਲ ਨਹੀਂ ਧਰੋਹ ਕਮਾਇਆ, ਕੌਮ ਨਾਲ, ਧਰਮ ਨਾਲ, ਪੰਥ ਨਾਲ ਧਰੋਹ ਨਹੀਂ ਕਮਾਇਆ।
ਹੂੰ ਹੂੰ
ਉਹਦਾ ਵੱਡਾ ਕਰੈਕਟਰ ਆ ਜਿਹੜਾ ਉਹ ਪੰਥ ਦੇ ਏਰੀਏ ਵਿੱਚ ਆ ਕੇ ਹੁੰਦਾ।
ਜੀ ਜੀ ਜੀ।
ਹੁਣ ਜਿਹੜਾ ਬੰਦਾ 2 ਸਾਲ ਤੋਂ ਜੇਲ੍ਹ ਕੱਟ ਰਿਹਾ, ਪੰਥ ਲਈ ਕੱਟ ਰਿਹਾ, ਘੱਟੋ ਘੱਟ ਪੰਥ ਨਾਲ ਧਰੋਹ ਨਹੀਂ ਕਮਾ ਰਿਹਾ।
ਹੂੰ
ਉਹ ਤੋਂ ਪਹਿਲਾਂ ਇੱਕ ਬਚਪਨੇ ਵਿੱਚ ਸੀ, ਇੱਕ ਤਜਰਬਾ ਨਾ ਹੋਣ ਕਾਰਨ ਸੀ।
ਜੀ।
ਇਸ ਤਰ੍ਹਾਂ ਦੀਆਂ ਚੈਟਾਂ ਜੇ ਹੁਣ ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ ਜਾਂ ਜਿੰਨੀ ਵੀ ਅਕਾਲੀ ਲੀਡਰਸ਼ਿਪ ਆ,
ਇਹਦੇ 'ਚ ਇੱਕ ਗੱਲ ਵੀਡੀਓ ਦੀ ਹੋ ਰਹੀ ਹੈ ਤੇ ਸੁੱਚਾ ਸਿੰਘ ਲੰਗਾਹ ਦੀ ਤੇ ਵੀਡੀਓ ਸਾਹਮਣੇ ਹੀ ਹੈ।
ਹਾਂਜੀ, ਉਹ ਅਕਾਲੀ ਦਲ ਦਾ,
ਉਹ ਸ਼੍ਰੋਮਣੀ ਕਮੇਟੀ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਉਹ ਬੈਠੇ, ਉਹ ਕੀ ਕਰ ਰਹੇ ਨੇ ਫਿਰ?
ਹਾਂਜੀ ਬਿਲਕੁਲ ਬਿਲਕੁਲ,
ਮਤਲਬ ਉਹ ਵੀ ਤਾਂ ਇਸੇ ਪਾਰਟੀ ਦੇ ਮੈਂਬਰ ਨੇ, ਫਿਰ ਉਹ ਸਾਰਾ ਕੁਝ ਅਲਾਉਡ ਆ?
ਹਾਂ ਉਹ ਨਹੀਂ ਆ ਰਿਹਾ। ਹੁਣ ਦੇਖੋ ਸੁੱਚਾ ਸਿੰਘ ਲੰਗਾਹ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਔਰ ਬਿਕਰਮ ਸਿੰਘ ਮਜੀਠੀਆ ਦੇ ਸਭ ਤੋਂ ਨੇੜੇ ਦਾ ਇੱਕ ਲੀਡਰ ਹੈਗਾ।
ਹੂੰ ਹੂੰ
ਉਹ ਇੱਕ ਬੀਬੀ ਦੀ ਬੇਪਤੀ ਕਰਦਾ ਔਰ ਉਹਦੀ ਵੀਡੀਓ ਜਾਰੀ ਹੋਈ ਆ।
ਜੀ।
ਉਸ ਬੱਚੀ ਨਾਲ ਬਹੁਤ ਲੰਮੇ ਸਮੇਂ ਤੋਂ ਉਹ ਬੇਪਤੀ ਕਰ ਰਿਹਾ ਸੀਗਾ।
ਹੂੰ ਹੂੰ
ਹੁਣ ਇਹ ਮਾਡਲ ਨੇ ਅਕਾਲੀ ਦਲ ਦੇ, ਕਿ ਬਿਕਰਮ ਸਿੰਘ ਮਜੀਠੀਆ ਉਸ ਮਾਡਲ ਦੇ ਖਿਲਾਫ ਵੀ ਬੋਲਣਗੇ ਜਾਂ ਵਨ, ਹਨਾ, ਕਰਨਗੇ, ਕਦੀ ਕਰਨਗੇ ਪ੍ਰੈਸ ਕਾਨਫਰੰਸ ਔਰ ਵੀਡੀਓ, ਜਾਂ ਹਾਲਾਂਕਿ ਉਹ ਬਲਰਡ ਵੀਡੀਓ ਆ, ਕਿ ਉਹ ਐਗਜ਼ੈਕਟ ਵੀਡੀਓ ਜਾਰੀ ਕਰਨਗੇ ਜਾਂ ਉਹਦੇ ਖਿਲਾਫ ਐਡਿਕਟ ਆ ਜਿਹੜਾ ਦੇਣਗੇ।
ਉਹ ਦਿਖਾਉਣਗੇ, ਪ੍ਰੈਸ ਕਾਨਫਰੰਸ ਕਰਨਗੇ ਫਿਰ। ਹੂੰ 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 ਜੀ ਜੀ
ਸੋ ਇਹ ਹੈਗਾ ਵੀ ਬਿਕਰਮ ਸਿੰਘ ਬਹੁਤ ਹਲਕੀ ਰਾਜਨੀਤੀ ਕਰ ਰਹੇ ਹੈਗੇ ਆ, ਸੋ ਉਹਨਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਇਹ ਚੈਟਸ ਜਾਰੀ ਕਰਨੀਆਂ, ਇਹ ਫੋਟੋਆਂ ਜਾਰੀ ਕਰਨੀਆਂ। ਭਾਈ ਅੰਮ੍ਰਿਤਪਾਲ ਸਿੰਘ ਪੰਥਕ ਸਫਾਂ ਵਿੱਚ ਆਉਣ ਤੋਂ ਪਹਿਲਾਂ ਲੱਖ ਗਲਤੀਆਂ ਕੀਤੀਆਂ ਹੋਣਗੀਆਂ, ਆਪਾਂ ਸਾਰਿਆਂ ਨੇ ਕੀਤੀਆਂ ਨੇ, ਹਨਾ।
ਜੀ ਜੀ।
ਸਾਤੋਂ ਨਿੱਜੀ ਜੀਵਨ ਵਿੱਚ ਬਹੁਤ ਸਾਰੀਆਂ ਗਲਤੀਆਂ ਜਾਂ ਕਮਜ਼ੋਰੀਆਂ ਰਹਿ ਜਾਂਦੀਆਂ ਨੇ, ਪਰ ਜੇ ਤੁਸੀਂ ਪੰਥ ਨਾਲ ਧੋਖਾ ਨਹੀਂ ਕਰ ਰਹੇ, ਪੰਥ ਦੀ ਪਿੱਠ ਵਿੱਚ ਛੁਰਾ ਨਹੀਂ ਮਾਰ ਰਹੇ, ਬਾਦਲ ਕਿਆਂ ਨੇ ਤਾਂ ਪੰਥ ਦੀ ਪਿੱਠ ਵਿੱਚ ਛੁਰਾ ਮਾਰਿਆ, ਉਹਨਾਂ ਤੋਂ ਅਕਾਲ ਤਖਤ ਨੇ ਫਖਰੇ ਕੌਮ ਦਾ ਖਿਤਾਬ ਵਾਪਸ ਲੈ ਲਿਆ ਹੋਇਆ, ਹਨਾ।
ਬਿਲਕੁਲ। ਹੂੰ ਜੀ ਜੀ।
It means ਕਿੰਨੀ ਵੱਡੀ ਗਲਤੀ ਕਰੀ ਹੋਵੇਗੀ ਪ੍ਰਕਾਸ਼ ਸਿੰਘ ਬਾਦਲ ਨੇ, ਜਿਹੜਾ ਜਥੇਦਾਰਾਂ ਨੂੰ ਭਰੇ ਮਨ ਨਾਲ ਉਹ ਖਿਤਾਬ ਵਾਪਸ ਲੈਣ ਦਾ ਐਲਾਨ ਕਰਨਾ ਪਿਆ।
ਹੂੰ ਜੀ।
ਅਕਾਲੀ ਦਲ ਆਪਣੇ ਗਿਰੇਬਾਨ ਵਿੱਚ ਝਾਤੀ ਮਾਰ ਕੇ ਤਾਂ ਦੇਖੇ, ਕਿਸੇ ਦੂਜੇ ਤੇ ਦੋਸ਼ ਨਾਲ।
ਹੂੰ ਤੇ ਦੂਜੇ ਬੰਨੇ ਆਪਾਂ ਥੋੜਾ ਜਿਹਾ ਦੇਖੀਏ ਕਿ ਇਹ ਵਿਰੋਧਤਾ ਕੀ ਹੈ ਅਕਾਲੀ ਦਲ ਨੂੰ ਰਾਸ ਆਵੇਗੀ, ਕਿਉਂਕਿ ਜੇ ਆਪਾਂ ਥੋੜਾ ਜਿਹਾ ਪਾਸਟ ਦੇ ਵਿੱਚ ਦੇਖਣਾ ਹੋਵੇ, ਤੁਹਾਨੂੰ ਯਾਦ ਹੋਵੇਗਾ ਜਦੋਂ ਮੈਂਬਰ ਆਫ ਪਾਰਲੀਮੈਂਟ ਦੀਆਂ ਇਲੈਕਸ਼ਨ ਸਨ, ਉਦੋਂ ਵੀ ਅਕਾਲੀ ਦਲ ਦੇ ਵੱਲੋਂ ਵੱਡੇ ਪੱਧਰ ਤੇ ਰੈਲੀਆਂ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਦਾ ਵਿਰੋਧ ਜਿਹੜਾ ਹੈ ਕੀਤਾ ਗਿਆ ਸੀ।
ਈਵਨ ਕਿ ਉਹਨਾਂ ਨੂੰ ਏਜੰਸੀਆਂ ਤੱਕ ਪਲਾਂਟਡ ਕਈ ਕੁਝ ਜਿਹੜਾ ਹੈ ਕਿਹਾ ਗਿਆ ਸੀ। ਸਰਦਾਰ ਵਿਰਸਾ ਸਿੰਘ ਵਲਟੋਹਾ ਹੋਣਾਂ ਵੱਲੋਂ ਵੀ ਕਈ ਕੁਝ ਜਿਹੜਾ ਹੈ ਕਿਹਾ ਗਿਆ ਸੀ। ਉਦੋਂ ਵੀ ਜਿਹੜੀ ਇਹ ਚੀਜ਼ ਪੁੱਠੀ ਪਈ ਸੀ। ਕੀ ਇਹ ਵਿਰੋਧਤਾ ਵਾਲੀ ਰਾਜਨੀਤੀ ਇਹਨਾਂ ਨੂੰ ਰਾਸ ਆਵੇਗੀ ਜਾਂ ਨਹੀਂ?
ਨਹੀਂ, ਇਹਨਾਂ ਨੂੰ ਫਿਰ ਇਸੇ ਗੱਲੋਂ ਹੀ ਸਮਝਣਾ ਚਾਹੀਦਾ ਨਾ ਵੀ ਜਦੋਂ ਇਲੈਕਸ਼ਨਾਂ ਵੇਲੇ ਭਾਈ ਅੰਮ੍ਰਿਤਪਾਲ ਸਿੰਘ ਦੀ ਵਿਰੋਧਤਾ ਕਰਕੇ ਉਹਨਾਂ ਨੂੰ ਕੁਝ ਨਹੀਂ ਮਿਲਿਆ, ਵੀ ਇਹ ਰਾਜਨੀਤੀ ਪੁੱਠੀ ਪਈ ਆ, ਤਾਂ ਘੱਟੋ ਘੱਟ ਫਿਰ ਉਹ ਰਾਜਨੀਤੀ ਨਾ ਕਰਨ ਜਿਹੜੀ ਉਹਨਾਂ ਨੂੰ ਪੁੱਠੀ ਪੈ ਰਹੀ ਹੈਗੀ ਆ। ਸੋ ਅਕਾਲੀ ਦਲ ਦਾ ਇਸ ਤਰ੍ਹਾਂ ਉਥਾਨ ਨਹੀਂ ਹੋਵੇਗਾ। ਅਕਾਲੀ ਦਲ ਨੂੰ ਸਿੱਖ ਨੌਜਵਾਨਾਂ ਦੀ ਜਾਂ ਪੰਥਕ ਕਿਸੇ ਵੀ ਫੀਲਡ 'ਚ ਜਿਹੜੇ ਜੋ ਵਿਚਰ ਰਹੇ ਹੈਗੇ ਆ, ਚਾਹੇ ਉਹ ਮਾਨ ਸਾਹਿਬ ਨੇ, ਚਾਹੇ ਕੋਈ ਹੋਰ ਸਿੱਖ ਸੰਸਥਾਵਾਂ ਨੇ, ਉਹਨਾਂ ਦੀ ਵਿਰੋਧਤਾ ਕਰਨ ਨਾਲੋਂ ਸੈਂਟਰ ਸਰਕਾਰ ਦੀਆਂ ਜਿਹੜੀਆਂ ਦਰਿੰਦਗੀ ਭਰੀਆਂ ਕਾਰਵਾਈਆਂ ਨੇ, ਦੇਸ਼ ਨੂੰ ਸੈਂਟਰਲਾਈਜ਼ਡ ਕਰਕੇ ਪੰਜਾਬ ਤੇ ਇੱਕ ਤਰ੍ਹਾਂ ਨਾਲ ਕਬਜ਼ਾ ਜਮਾਉਣ ਦੀਆਂ ਜਿਹੜੀਆਂ ਰਾਜਨੀਤਿਕ ਇੱਛਾਵਾਂ, ਲਾਲਸਾਵਾਂ ਨੇ, ਉਹਦਾ ਜਿਹੜਾ ਹੈਗਾ ਵਿਰੋਧ ਕਰਨਾ ਚਾਹੀਦਾ ਹੈਗਾ। ਸੋ ਸੈਂਟਰ ਲਗਾਤਾਰ ਜਿਹੜਾ ਹੈਗਾ, ਆਪਾਂ ਪਾਣੀ ਵਾਲੇ ਮਸਲੇ 'ਚ ਹੀ ਦੇਖ ਰਹੇ ਹਾਂ ਵੀ ਕਿੰਨੀ ਇੱਕ ਤਰ੍ਹਾਂ ਨਾਲ ਸਾਰੀਆਂ ਹੱਦਾਂ ਉਲੰਘ ਕੇ ਕਾਨੂੰਨ ਤੇ ਸੰਵਿਧਾਨ ਦੀਆਂ ਉਹ ਪੰਜਾਬ ਦਾ ਪਾਣੀ ਲੁੱਟਣ ਤੇ ਹੈ। ਪੰਜਾਬ ਦੀ ਰਾਜਧਾਨੀ ਪੰਜਾਬ ਤੋਂ ਖੋਹੀ ਹੋਈ ਹੈ, ਉਹਦੇ ਵਿੱਚੋਂ ਸਾਰਾ ਕੁਝ ਪੰਜਾਬ ਦਾ ਖਤਮ ਹੋ ਰਿਹਾ, ਯੂਨੀਵਰਸਿਟੀ ਦੱਬਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਸਾਡੀ ਹਾਈ ਕੋਰਟ ਵੱਖਰੀ ਨਹੀਂ ਹੈਗੀ। ਸੋ ਇੰਨੇ ਸਾਰੇ ਮਸਲੇ ਨੇ ਪੰਜਾਬ ਦੇ। ਅਕਾਲੀ ਦਲ ਨੂੰ ਕਿ ਕੇਂਦਰ ਵਿੱਚ ਕੋਈ ਵੀ ਸਰਕਾਰ ਹੋਵੇ, ਤੁਸੀਂ ਇਹ ਨਾ ਦੇਖੋ ਵੀ ਅਸੀਂ ਭਾਜਪਾ ਨਾਲ ਮਿਲ ਕੇ ਸਰਕਾਰ ਬਣਾਉਣੀ ਆ, ਜਿਹਦੇ ਕਿ ਸੰਕੇਤ ਆਉਣੇ ਸ਼ੁਰੂ ਹੋ ਗਏ ਹੋਏ ਵੀ ਮੀਟਿੰਗਾਂ ਸ਼ੁਰੂ ਨੇ, ਹਨਾ। ਸੋ ਭਾਜਪਾ ਨਾਲ ਦੋਸਤੀ ਦੀਆਂ ਗੱਲਾਂ ਛੱਡ ਕੇ ਜੇ ਅਕਾਲੀ ਦਲ ਨੇ ਜਿਸ ਪੱਧਰ ਤੇ ਅਕਾਲੀ ਦਲ ਉਖੜ ਚੁੱਕਿਆ, ਉਸ ਪੱਧਰ ਤੇ ਉਹ ਜੁੜੇਗਾ ਤਾਂ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੀ ਮਾਨਸਿਕਤਾ ਵਿੱਚ ਉਹ ਤਾਂ ਆਪਣੀ ਥਾਂ ਬਣਾਵੇਗਾ ਜੇ ਉਹ ਕੇਂਦਰ ਦੇ ਸਰਕਾਰ ਦੇ ਖਿਲਾਫ ਡਟਵਾਂ ਪੈਂਤੜਾ, ਭਾਰਤੀ ਜਨਤਾ ਪਾਰਟੀ ਦੇ ਖਿਲਾਫ, ਉਸ ਜਿਹੜੀ ਹੈਗੀ ਆ ਗੈਰ ਸੰਵਿਧਾਨਕ ਰਾਜਨੀਤੀ ਦੇ ਖਿਲਾਫ ਜੇ ਡਟਵਾਂ ਪੈਂਤੜਾ ਲੈ ਕੇ ਪੰਥਕ ਜਜ਼ਬੇ ਤੋਂ, ਅਨੰਦਪੁਰ ਸਾਹਿਬ ਦਾ ਮਤਾ, ਵੱਧ ਅਧਿਕਾਰਾਂ ਦੀ ਗੱਲ, ਸਿੱਖਾਂ ਦੇ ਹੋਰ ਜਿੰਨੇ ਮਸਲੇ, ਜਦੋਂ ਉਹ ਸਿੱਖਾਂ ਦੇ ਦਿਲ ਵਿੱਚੋਂ ਗੱਲ ਕਰਨਗੇ, ਜਦੋਂ ਉਹ ਸਿੱਖਾਂ ਦੇ ਦਿਲਾਂ ਦੀ ਗੱਲ ਕਰਨਗੇ, ਉਸ ਵੇਲੇ ਅਕਾਲੀ ਦਲ ਆ ਜਿਹੜੇ ਆਪਣੇ ਪੈਰ ਜਮਾਵੇਗਾ।
ਹੂੰ ਹੂੰ
ਵਰਨਾ ਇਹਨਾਂ ਸਿਆਸੀ ਤਿੜਕਮਬਾਜ਼ੀਆਂ ਨਾਲ ਅੱਜ ਦੇ ਡਿਜੀਟਲ ਯੁੱਗ ਵਿੱਚ ਅਕਾਲੀ ਦਲ ਦੇ ਪੈਰ ਲੱਗਣੇ ਬਹੁਤ ਔਖੇ ਆ। ਹਾਂ ਠੀਕ ਆ, 10, 15, 20 ਸੀਟਾਂ ਲੈ ਜਾਓਗੇ ਤੁਸੀਂ, ਇਹ ਤੋਂ ਜ਼ਿਆਦਾ ਨਹੀਂ, ਪਰ ਇਹ ਤੇ ਤੁਸੀਂ ਇਹ ਲੋਕਾਂ ਦੇ ਦਿਲਾਂ ਵਿੱਚੋਂ ਤੁਹਾਡਾ ਜਿਹੜਾ ਉਹ ਰਹਿ ਚੁੱਕਿਆ। ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਬੋਲ-ਬੋਲ ਕੇ ਤੁਸੀਂ ਆਪਣਾ ਨੁਕਸਾਨ ਕਰ ਰਹੇ ਹੋ, ਆਪਣਾ ਫਾਇਦਾ ਨਹੀਂ ਕਰ ਰਹੇ। ਸਿਰਫ ਆਪਣੀ ਨਿੱਜੀ ਸਿਕਿਉਰਿਟੀ ਤੱਕ ਸੀਮਿਤ ਨਾ ਰਹੋ, ਭਾਰਤੀ ਜਨਤਾ ਪਾਰਟੀ ਨਾਲ ਇੱਕ ਚੰਗਾ ਰਿਸ਼ਤਾ ਬਣਾਉਣ ਤੱਕ ਸੀਮਿਤ ਨਾ ਰਹੋ, ਆਪਣੀ ਮਾਂ ਧਰਤੀ ਲਈ ਜਿਹੜੀ ਹੈਗੀ ਆ ਉਹ ਰਾਜਨੀਤੀ ਕਰੋ। ਮਾਂ ਧਰਤੀ ਦਾ ਸਤਿਕਾਰ ਬਚਾਉਣ ਲਈ, ਉਹਨਾਂ ਸ਼ਹੀਦਾਂ ਦਾ ਸੁਪਨਾ ਪੂਰਾ ਕਰਨ ਲਈ ਜਿਹੜਾ ਹੈਗਾ ਵੀ ਰਾਜਨੀਤੀ ਕਰੋ, ਜਿਨ੍ਹਾਂ ਨੇ 20ਵੀਂ ਸਦੀ ਵਿੱਚ ਖਾਲਸਾ ਪੰਥ ਤੇ ਕੌਮ ਦੀ ਜਿਹੜੀ ਹੈਗੀ ਆ ਆਜ਼ਾਦ ਹਸਤੀ ਨੂੰ, ਹੋਂਦ ਨੂੰ ਬਚਾਉਣ ਲਈ ਸ਼ਹਾਦਤਾਂ ਦਿੱਤੀਆਂ ਨੇ।
ਜੀ ਬਿਲਕੁਲ ਜੀ, ਬਾਕੀ ਦੇਖਦੇ ਹਾਂ ਕਿ ਕੀ ਕੁਝ ਇਸ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਹੁੰਦਾ ਹੈਗਾ ਹੈ।